ਜੀ ਜੀ ਉਹਨਾਂ ਰਸ਼ੀਦਾ ਨੂੰ ਕੋਟਨ ਕੋਟ ਪਨਾਮ ਹੈ ਜੀ ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੇ ਸੀਸ ਵਾਰੇ ਆ ਤੇ ਬਾਕੀ ਇਹ ਚੀਜ਼ ਹੈ ਕਿ ਗੁਰੂ ਮਹਾਰਾਜ ਦੇ ਚਰਨ ਚਰਦਾਸ ਆ ਕਿ ਕੌਮ ਦੇ ਸਿਰ ਤੇ ਮੇਰ ਪਰ ਆਤਰਕ ਠੀਕ ਹੈ ਜਿਵੇਂ ਸ਼ਾਂਤਮਈ ਮਾਹੌਲ ਦੇ ਵਿੱਚ ਆਪਣੇ ਪਰ ਚੜ ਗਿਆ ਕਿ ਨੇ ਉਮੀਦ ਸੀ ਕਿ ਸ਼ਾਇਦ ਕੁਝ ਕੋਈ ਹਲਾ ਗੁੱਲਾ ਨਾ ਹੋ ਜਵੇ ਪਰ ਨਹੀਂ ਪੜਿਆ ਗਿਆ ਉਹ ਥੋੜਾ ਜਿਆਦਾ ਕੰਮ ਪਤਾ ਹੀ ਐ ਭਾਈ ਜੋਸ਼ ਸੀਗਾ ਭਾਈ ਟਕਰੋ ਦਾ ਚਾਂਸ ਲੱਗਦੇ ਸੀ ਪਰ ਮਿਲੋਂ ਲੱਗਦਾ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਜਿੱਤੇਦਾਰ ਐ ਉਹਨਾਂ ਤੇ ਨਹੀਂ ਗਿਲਦੁ ਕਰਨ ਤੋਂ ਹੋਣਾ ਚਾਹੀਦਾ ਬਾਰ ਬੜੇ ਖੁੱਲੇ ਮੈਦਾਨ ਨੇ ਹਮੇਸ਼ਾ ਇਹ ਤੇ ਉਤਰਾਵ ਚੜਾ ਆਉਂਦੇ ਰਹਿੰਦੇ ਨੇ ਪਰ ਹੋਏ ਇਕੱਤਰ ਮਿਲੋ ਮੇਰੇ ਭਾਈ ਦੋਦਾ ਦੂਰ ਕਰੋ ਲੇਵਲਾਏ ਹਰ ਨਾਮੈ ਕੀ ਹੋਹੋ ਜੋੜੀ ਗੁਰਮਖ ਬੈਠੋ ਸਫਾ ਵਿਛਾਏ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਜੀ ਬਰਬਾਰ ਵਾਲਿਆਂ ਨੂੰ ਸਾਹਿਬ ਚਾਚਾ ਜੀ ਨੂੰ ਕਿ ਥੱਲੇ ਕਰ ਉਹਨਲੇ ਥੋੜੇ ਗੁਰੂ ਮਹਾਰਾਜ ਦੀ ਕੌਮ ਦੇ ਸਿਰ ਤੇ ਮਿਹਰ ਪ੍ਰਵਤਕ ਕਿੰਨੇ ਰਲ ਮਿਲ ਕੇ ਅਗਲੇ ਕਾਰਨ ਵੀ ਜਿਹੜੇ ਆ ਗਾੜੀ ਮੋਤੀ ਪਰ ਜਿਹਨਾਂ ਨੂੰ ਦੇਰਾਂ ਸਾਹਿਬ ਦੀ ਫਤਿਹ ਆ ਤਾਂ ਥੱਲੇ ਕਰ ਲੈਣਾ ਜਨਤਾ ਇੱਕ ਇਹ ਚੰਗਾ ਕਦਰ ਕਰਦੇ ਇਹ ਚੰਗਾ ਜੀ ਬਹੁਤ ਵਧੀਆ ਜਨਤਾ ਜਿਹੜਾ ਰਲ ਮਿਲ ਕੇ ਇਹ ਸੜਾ ਬੜਾ ਬੜਾ ਸਾਹਮਣੇ ਦੀ ਇਤਨਾ ਯਾਦਗਾਰੀ ਵੀ ਆ ਇੱਕ ਦੁਖਦਾਈ ਵੀ ਆ ਇਹ ਜਿਹੜਾ ਕਫਰ ਹਾਰਾ ਵਾ ਇਸ ਕਰਕੇ ਮੇਰਾ ਖਿਆਲ ਸਾਰੀ ਕੌਮ ਨੂੰ ਬਾਕੀ ਜੋ ਮਤ ਦੇ ਜੋ ਬਾਅਦ ਚ ਚਲੇ ਜਾ ਸਕਦੇ ਨੇ ਦੇ ਦੇ ਰਿਸ਼ਤਾ ਦੇ ਜੀ ਜਿਵੇਂ ਜਿੱਥੇ ਪਹੁੰਚੇ ਕੰਮ ਚਲੇ ਪਹੁੰਚੇ ਕੀ ਕਰਨ ਇਹ ਜੀ ਜੀ ਉਹਨਾਂ ਰਸ਼ੀਦਾਂ ਨੂੰ ਕੋਟਨ ਕੋਟ ਪ੍ਰਣਾਮ ਹੈ ਜੀ ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੇ ਸੀਸ ਵਾਰੇ ਆ ਤੇ ਬਾਕੀ ਇਹ ਚੀਜ਼ ਹੈ ਕਿ ਗੁਰੂ ਮਹਾਰਾਜ ਦੇ ਚਰਨ ਚੜ੍ਹਵਾਸ ਆ ਕਿ ਗੌਮ ਦੇ ਸਿਰ ਤੇ ਮੇਰ ਭਰਾਤ ਰੱਖਣਾ ਜੀ ਅਜੇ ਕਿਰਸਤ ਦਾ ਵਿਰੋਧ ਵੀ ਕੀਤਾ ਜਾ ਰਿਹਾ ਦੰਦੂ ਦੀ ਟਕਸਾਲ ਦੇ ਅੰਦਰ ਨਹੀਂ ਮੇਰੇ ਖਿਆਲ ਕੋਈ ਵਿਰੋਧ ਨਹੀਂ ਹੋਇਆ ਸਭ ਠੀਕ ਹੈ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨਿਪਰੇ ਚੜ ਗਿਆ ਇਸ ਸਾਰੀਆਂ ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਕਠੜਾਨੀ ਵਾਪਰ ਕੇ ਚੜ੍ਹਦੀ ਕਲਾ ਨਾਲ ਸਾਰਿਆਂ ਨੂੰ ਅੱਜ ਖਾਲਿਸਤਾਨ ਦੇ ਨਾਰੇ ਦਿੱਤੇ ਲੱਗੇ ਨਹੀਂ ਮੇਰੇ ਖਿਆਲ ਅਜੇ ਸਾਨੂੰ ਸਾਨੂੰ ਕੋਈ ਜਾਣਕਾਰੀ ਨਹੀਂ ਸੁਣ ਤੋਂ ਬੈਠੇ ਪਰ ਅੰਮ੍ਰਿਤ ਬਾਸੀ ਜੀ ਤੇ ਕੀ ਰਿਹਾ ਹੈ ਚਲੋ ਗੁਰੂ ਮਹਾਰਾਜ ਆਪੇ ਕਰਨਗੇ ਜੀ ਉਹ ਉਹਨਾਂ ਦੇ ਉਹ ਉਹ ਸਾਡੀ ਵੱਡੀ ਅਰਦਾਸ ਆ ਉਹ ਆਪੇ ਜਦੋਂ ਚਾਹਣਗੇ ਸਭ ਠੀਕ ਹੋ ਜਾਊਗਾ ਜੋ ਤੁਸੀਂ ਪਹੁੰਚੇ ਹੋ ਤਾਂ ਮੂੰਹ ਹੀ ਭੱਗ ਲੈ ਤੁਹਾਡੇ ਫਾਏ ਨਹੀਂ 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 ਤਾਂ ਗਿਆ ਲੈ ਕਰੋ ਨਾ ਚੱਲੇਗਾ ਪਪਾ ਜੀ ਤੁਸੀਂ ਪਹੁੰਚੇ ਹੋ ਅੱਜ ਜੋ ਤੁਸੀਂ ਕਹਿਆ ਸੀਗਾ ਕਿ ਅਸੀਂ ਜਥੇਦਾਰ ਸਾਹਿਬ ਨੂੰ ਸੰਦੇਸ਼ ਨਹੀਂ ਦੇ ਦੇਵਾਂਗੇ ਅੱਜ ਸੰਦੇਸ਼ ਨਹੀਂ ਦੇਣ ਦਿੱਤਾ ਗਿਆ ਕੀ ਕਹਿਣਾ ਚਾਹੁੰਦੇ ਹੋ ਦੇਖੋ ਵੈਕੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੱਲ ਕਹਿਣੀ ਚਾਹੁੰਦਾ ਸ੍ਰੀ ਥੋੜਾ ਮੈਿਕਾ ਮੈਂ ਥੱਲੇ ਕਰ ਲਾ ਹਾਂ ਜੀ ਆਗੇ ਹਾਂ ਜੀ ਥੱਲੇ ਕਰੋ ਯਾਰ ਕਾਲੀ ਇਹ ਕਰ ਲੋ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਮੈਂ ਇਹ ਬੇਨਤੀ ਕਰਨੀ ਚਾਹੁੰਨਾ ਕੋਈ ਨਹੀਂ ਪੰਜ ਮੈਂ ਬੇਨਤੀ ਕਰਨੀ ਚਾਹੁੰਨਾ ਸੱਟਖਣ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੀ ਦਾ ਬਹੁਤ ਆਦਰ ਸਤਕਾਰ ਰਹਿਣਾ ਚਾਹੀਦਾ ਮੇਰਾ ਖਿਆਲ ਹੈ 45ਵੀਂ ਸ਼ਹੀਦੀ ਵੇਰੇ ਗੰਢ ਤੇ ਪਹਿਲੀ ਵਾਰ ਪੰਥ ਨੇ ਬੜਾ ਸ਼ਾਂਤੀ ਨਾਲ ਸ਼ਹੀਦਾਂ ਦੀ ਯਾਦ ਵਿੱਚ ਇਹ ਸਮਾਗਮ ਸੰਪੂਰਨ ਕੀਤਾ। ਇਹਦੇ ਲਈ ਜਿਸ ਵੇ ਮੈਂ ਸ੍ਰੀ ਗੁਰੂ ਰਾਮਦਾਸ ਦੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਦਾ ਸ਼ੁਕਰਾਨਾ ਕਰਦਾ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਨਯੋਗ ਸਰਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜਿਨ੍ਹਾਂ ਨੇ ਬੜੀ ਸ਼ਾਨ ਪ੍ਰਣਾਲ ਬਣੀ ਸਹਿਨਸ਼ੀਲਤਾ ਦੇ ਨਾਲ ਔਰ ਬੜੀ ਦੂਰ ਅੰਦੇਸ਼ੀ ਦੇ ਨਾਲ ਇਹ ਸਾਰਾ ਟਕਰਾਅ ਜਿਹੜਾ ਰੋਕਿਆ ਇਸ ਨੂੰ ਪਾਲਿਆ। ਇਸ ਲਈ ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਕਿਉਂਕਿ ਸ਼ਹੀਦਾਂ ਦੀ ਯਾਦ ਵਿੱਚ ਪੰਥ ਵਿੱਚ ਕਦੇ ਟਕਰਾਅ ਨਹੀਂ ਹੋਣਾ ਚਾਹੀਦਾ ਇਸ ਕਰਕੇ ਉਹ ਟਕਰਾਅ ਨੂੰ ਰੋਕਿਆ ਗਿਆ ਇਸ ਲਈ ਸਾਰੇ ਪੰਥ ਦੇ ਵਿੱਚ ਦੁਨੀਆ ਭਰ ਦੇ ਵਿੱਚ ਅੱਜ ਇੱਕ ਸੰਦੇਸ਼ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਕੇ ਸਮੁੱਚੇ ਪੰਥ ਨੇ ਬੈਠ ਕੇ ਜੂਨ 84 ਦੇ ਸ਼ਹੀਦਾਂ ਦੀ ਯਾਦ ਸੰਤ ਭਾਬਾ ਜਰਨੈਲ ਸਿੰਘ ਦੀ ਖਾਲਸਾ ਪੰਡਰਾਂ ਵਾਲੇ ਸ਼ਹੀਦ ਭਾਈ ਅਮਰੀਕ ਸਿੰਘ ਦੀ ਸ਼ਹੀਦ ਜਰਨੈਲ ਸੁਖ ਸਿੰਘ ਦੀ ਸ਼ਹੀਦ ਬਾਬਾ ਠਾਰਾ ਸਿੰਘ ਦੀ ਦੀ ਜਾਦ ਬੜੀ ਸ਼ਾਂਤੀ ਦੇ ਨਾਲ ਔਰ ਬੜੇ ਆਦਰ ਸਤਕਾਰ ਦੇ ਨਾਲ ਮਨਾਹੀ ਹੈ ਇਸ ਲਈ ਇਹ ਸਾਰਾ ਸਿੱਖ ਪੰਥ ਦੇ ਸਿਰ ਦੇ ਉੱਤੇ ਹੀ ਸੇਰਾ ਜਾਂਦਾ ਹੈ ਜਸਦਰ ਜੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਸਦਰ ਗੜਗਾ ਸਾਹਿਬ ਨੇ ਅਸਤੀਫਾ ਦੇ ਦਿੱਤਾ ਹੈ ਜਾ ਕੋਈ ਸਮੇਤਾ ਕੋ ਅਸਤੀਫਾ ਦੇ ਸਕਦੇ ਨੇ ਇਹ ਚਰਚਾਵਾ ਜਿਹੜੀਆਂ ਨੇ ਕਾਫੀ ਉੱਠ ਰਹੀਆਂ ਬੇਨਤੀ ਹੈ ਇਹ ਇਹ ਵਿਸ਼ਾ ਉਹਨਾਂ ਦੇ ਨਾਲ ਸੰਬੰਧਿਤ ਹੈ ਠੀਕ ਹੈ ਜੀ ਉਹੀ ਕੁਛ ਦੱਸ ਸਕਦੇ ਮੈਨੂੰ ਇਸ ਬਾਰੇ ਕੋਈ ਹਲ ਮੰਨੀ ਕੋਈ ਮੀਟਿੰਗ ਹੋਈ ਸੀ ਕੀ ਸੁਖਵੀਰ ਬਾਦਲ ਹੋਰਾਂ ਦੇ ਨਾਮ ਤੇ ਨਹੀਂ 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 ਇਹ ਇਹ ਤਖਰਾਬ ਰੋਕਣ ਜਾਂਦੇ ਨਹੀਂ ਨਹੀਂ ਮੈਂ ਸਾ ਤੋਂ ਮਿਲਣ ਵਾਸਤੇ ਆਏ ਸੀ ਕਿ ਦੇਖੋ ਮੇਰੀ ਗੱਲ ਸਮੋ ਪ੍ਰਧਾਨ ਸਾਹਿਬ ਸ਼ਰਮਣੀ ਕਮੇਟੀ ਦੇ ਵਫਦ ਮੈਨੂੰ ਮਿਲਿਆ ਪ੍ਰਧਾਨ ਸਾਹਿਬ ਨਾਲ ਮੇਰੀਆਂ ਦੋ ਮੀਟਿੰਗਾਂ ਵੀ ਹੋਈਆਂ ਸ਼ਰਮਣੀ ਕਮੇਟੀ ਦੇ ਪਰ ਜੀ ਜੀ ਸਰਦਾਰ ਸੁਖਵੀਰ ਸਿੰਘ ਬਾਦਲ ਨਾਲ ਮੇਰੀ ਕੋਈ ਗੁਪਤ ਮੀਟਿੰਗ ਨਹੀਂ ਹੋਈ ਇੱਕ ਅਫਵਾਹ ਠਾਈ ਗਈ ਸੀ ਜੀ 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 ਹਾਂ ਅੱਜ ਦਾ ਜਿਹੜਾ ਦਿਹਾੜਾ ਹੈ ਸ਼ਹੀਦਾਂ ਨੂੰ ਨਮਨ ਕੀਤਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਰਿਵਾਰ ਜਿਹੜੇ ਨੇ ਉਹਨਾਂ ਵਾਸਤੇ ਕੋਈ ਉਪਰਾਲੇ ਕੀਤੇ ਮੈਂ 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 ਇੱਕੋ ਹੀ ਬਹਿੰਸੀ ਕਰਦਾ ਕਿ ਜੂਨ 84 ਦਾ ਜਿਹੜਾ ਸ਼ਹੀਦੀ ਕਲੂਕਾਰੇ ਦਾ ਮੁੱਖ ਸਮਾਗਮ ਸਮੁੱਚੇ ਪੰਥ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁੰਦਾ ਫਿਰ ਦੂਸਰੇ ਨੰਬਰ ਤੇ ਦਮਦਮੀ ਟਕਸ਼ਾਲ ਦੇ ਹੈੱਡਕੁਆਰਟਰ ਗੁਰਦਾਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਹੁੰਦਾ ਕਿ ਕਿਉਂਕਿ ਦਮਦਮੀ ਟਕਸ਼ਾਲ ਸ਼ਹੀਦਾਂ ਦੀ ਵਾਰਿਸ ਹੈ ਇਹ ਸੰਘਰਸ਼ ਦੇ ਸ਼ਹੀਦਾਂ ਦੀ ਵਾਰਿਸ ਹੈ ਤਕਸਾਲ ਦੇ ਮੁਖੀ ਇੱਥੇ ਸ਼ਹੀਦ ਹੋਏ ਆ ਇਸ ਲਈ ਇਹ ਸਮਾਗਮ ਹਮੇਸ਼ਾ ਹੀ ਬਹੁਤ ਆਦਰ ਸਤਕਾਰ ਔਰ ਸ਼ਾਂਤੀ ਨਾਲ ਹੋਣਾ ਚਾਹੀਦਾ ਹੈ ਆਉਣ ਵਾਲੇ ਸਮੇਂ ਵਿੱਚ ਵੀ ਇਹੀ ਸ਼ਾਂਤੀ ਸਾਨੂੰ ਬਣਾ ਕੇ ਰੱਖਣੀ ਚਾਹੀਦੀ ਬਹੁਤ ਬਹੁਤ ਧੰਨਵਾਦ ਜੀ ਗਗਨ ਸਿੰਘ ਜੀ ਨਾਮ ਸਿੰਘ ਜੀ ਕਿਹਾ ਕਰਨਾ ਚਾਹੀਦਾ ਹੈ ਅੱਜ ਦੇ ਦਿਨ ਤੇ ਨਹੀਂ ਤਾਂ ਦੇ ਅੱਜ ਦੇ ਗਾਲ ਤੇ ਚਰੇ ਆਏ ਆ ਠੀਕ ਹੈ ਜਿਵੇਂ ਸ਼ਾਂਤਮਈ ਮਾਹੌਲ ਦੇ ਵਿੱਚ ਨੇ ਪਰ ਚੜ ਗਿਆ ਕਿੰਨੀ ਉਮੀਦ ਸੀ ਵੀ ਸ਼ਾਇਦ ਕੁਝ ਕੋਈ ਹੱਲਾ ਗੁੱਲਾ ਨਾ ਹੋ ਜਵੇ ਪਰ ਮੈਨੂੰ ਲੱਗਦਾ ਨਹੀਂ ਐਸੀ ਕੋਈ ਗੱਲ ਹੈ ਮਹਾਰਾ ਜੀ ਕਿਰਪਾ ਕਰਨਗੇ ਤੇ ਸ਼ਾਂਤਮਈ ਤਰੀਕੇ ਨਾਲ ਹੋ ਜੇਗਾ ਹਰਵਰੀ ਜਥੇਦਾਰ ਸੰਦੇਸ਼ ਪਰਮੇਸ਼ਰ ਪਰ ਇਸ ਵਾਰ ਸੰਦੇਸ਼ ਨਹੀਂ ਪੜਿਆ ਗਿਆ ਲੱਗਦਾ ਨਹੀਂ ਪੜਿਆ ਗਿਆ ਉਹ ਥੋੜਾ ਜਿਆਦਾ ਕੰਮ ਪਤਾ ਹੀ ਹੈ ਭਈ ਜੋ ਸਿੰਘਾ ਭਈ ਟਕਰਾਉ ਦਾ ਚਾਂਸ ਲੱਗਦੇ ਸੀ ਪਰ ਮੈਨੂੰ ਲੱਗਦਾ ਵੀ ਜਦੋਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹੈ ਉਹਨਾਂ ਤੇ ਨਹੀਂ ਕਿੰਦੂ ਪਰੰਤੂ ਹੋਣਾ ਚਾਹੀਦਾ ਮੈਂ ਆਖ ਰਿਹਾ ਵੀ ਉਹਨੂੰ ਰੋਕੀਤੇ ਜਾ ਰਹੇ ਹੈ ਕਿਤੇ ਇਹ ਆਪਾਂ ਸੰਦੇਸ਼ ਨਹੀਂ ਪੜਦਾ ਉਹ ਵੀ ਇਹ ਨਾ ਨਹੀਂ ਉਹ ਤਾਂ ਵੈਸੇ ਮੈਂ ਕਹਿੰਨਾ ਵੀ ਜੋ ਰਤਬਾ ਹੈ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਉਹ ਬਹੁਤ ਉੱਚਾ ਹੈ ਕੌਮ ਦੀ ਨਿਗਾਹ ਦੇ ਵਿੱਚ ਹਰੇਕ ਸਿੱਖ ਲਈ ਆਪਣੇ ਨੂੰ ਨਵੀਂ ਪਾਰਟੀ ਬਣਾਈ ਗਈ ਹੈ ਹਾਂਜੀ ਇਸ ਤਰ੍ਹਾਂ ਦਾ ਬਹੁਤ ਐਸੀ ਬਹੁਤ ਵਧੀਆ ਰਿਸਪੌਂਸ ਹੈ ਬਹੁਤ ਭਰਤੀ ਬਹੁਤ ਹੋ ਰਹੀ ਹੈ ਤੇ ਮਹਾਰਾਜ ਚੜ੍ਹਦੀ ਕਲਾ ਕਰਨਗੇ ਅੱਗੇ ਜੀ ਅਮਰਪਾਲ ਸਿੰਘ ਦੀ ਰਿਹਾਈ ਜੀ ਹੁਣ ਜਦੋਂ ਪੰਜਾਬ ਦੇ ਵਿੱਚ ਲਿਆਉਣਗੇ ਫੇਰ ਅਸੀਂ ਬੇਲ ਦਾ ਘਾਲੇ ਤਾਂ ਸੀ ਹਾਈ ਕੋਰਟ ਦੇ ਵਿੱਚ ਲਾਇਆ ਇਹ ਦੁਬਾਰਾ ਫਿਰ ਜਦੋਂ ਉਹਰੇ ਲੈ ਕੇ ਆਉਣਗੇ ਵੈਸੇ ਤਾਂ ਦੇਖੋ ਇਹ ਤੱਕਾ ਹੀ ਹੈ ਸਿਰਫ ਇਸ ਗੱਲ ਕਰਕੇ ਸਰਕਾਰ ਡਰ ਗਈ ਵੀ ਅਮਰਿਤਪਾਲ ਕਿਤੇ ਪੰਜਾਬ ਚੋਂ ਜੇ ਇਸ ਨੇ ਨਸ਼ੇਬੰਦ ਕਰਤੇ ਤਾਂ ਸਾਨੂੰ ਕ੍ਰੈਡਿਟ ਨਹੀਂ ਮਿਲਣਾ ਸਾਰਾ ਕ੍ਰੈਡਿਟ ਇਸ ਗੱਲ ਦਾ ਅਮਰਿਤਪਾਲ ਲੈ ਜਾਏਗਾ ਉਸੇ ਗੱਲ ਕਰਕੇ ਇਹਦੇ ਐਨਐਸਏ ਲਾਈਏ ਨਹੀਂ ਤਾਂ ਕੋਈ ਐਸੀ ਗੱਲ ਨਹੀਂ ਸੀ ਜਿਹੜਾ ਐਨਐਸਏ ਲਾਇਆ ਸਰਚਾ ਚਰਚਾ ਚੱਲ ਰਹੀ ਹੈ ਕਿ ਤੁਸੀਂ 27 ਦੇ ਵਿੱਚ ਆਪਣਾ ਜਿਹੜਾ ਸੀਐਮ ਦਾ ਚਿਹਰਾ ਵਾ ਉਹ ਅਮਰਪਾਲ ਨੂੰ ਬਣਾਇਆ ਹਾਂਜੀ ਹਾਂਜੀ ਠੀਕ ਹੈ ਅਮਰਪਾਲ ਦੇ ਅੰਦਰ ਉਹ ਚੋਂ ਲੱਟ ਗਿਆ ਜੀ ਬਿਲਕੁਲ ਬਿਲਕੁਲ ਹਾਂਜੀ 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 ਠੀਕ ਹੈ ਅੱਜ ਆਪਾਂ ਉਹ ਦਿਨ ਨੂੰ ਯਾਦ ਕਰਦੇ ਹਾਂ 6 ਜੂਨ 1984 ਦਾ ਕੱਲੂ ਘਰ ਆ ਤੇ ਉਹਨਾਂ ਦੇ ਜਿਹੜੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸੰਜੀਤ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਸਾਰਿਆਂ ਨੂੰ ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਾਲ ਵੱਲੋਂ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ ਪ੍ਰਣਾਮ ਕਰਦਾ ਤੇ ਅੱਜ ਜਿਹੜਾ ਗੁਰੂ ਸਾਹਿਬ ਦੀ ਉਪਾਰ ਕਿਰਪਾ ਹੋਈ ਤੁਨ ਤੁਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਤੇ ਜਿਹੜਾ ਅਮਨ ਸ਼ਾਂਤੀ ਦੇ ਨਾਲ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਜਿਹੜੇ ਪ੍ਰੋਗਰਾਮ ਸਮਾਪਤ ਹੋਏ ਨੇ ਗੁਰੂ ਸਾਹਿਬ ਕਿਰਪਾ ਕਰਨ ਤੇ ਖਾਸੇ ਪੰਨ ਦੇ ਵਿੱਚ ਇਕਤਰਤਾਈਆਂ ਬਖਸ਼ਣ ਜੁੱਟ ਕ੍ਰਾਫ ਦੀ ਸਥਿਤੀ ਬਣੀ ਹੋਈ ਸੀ ਉਸ ਨੂੰ ਕਿਸ ਤਰੀਕੇ ਦੇਖਦੇ ਜਿਸ ਸਾਲ ਦਾ ਬਿਆਨ ਸੀ ਕਿ ਲੱਗਦਾ ਕਿ ਉਹਨਾਂ ਵਾਲੇ ਸਮਝੇ ਜਿੰਮੇਦਾਰ ਤਾਂ ਫਿਰ ਵਿਰੋਧ ਕੱਲ ਨਹਿੰਸੰਗ ਜਥੇ ਬੰਦੀਆਂ ਨੇ ਜਿਹੜਾ ਕਿਉਂਕਿ ਨਹਿੰਸੰਗ ਜਥੇ ਬੰਦੀਆਂ ਦੇ ਮੁਖੀਆਂ ਨੇ ਤੇ ਬਹੁਤ ਨਹਿੰਸੰਗ ਫੌਜਾਂ ਨੇ ਜਿਹੜੀ ਹਰਮੰਦਰ ਸਾਹਿਬ ਦੀ ਸ੍ਰੀ ਅਕਾਲ ਤਖਤ ਸਾਹਿਬ ਦੀ ਆਣ-ਬਾਣ ਤੇ ਸ਼ਾਨ ਵਾਸਤੇ ਜਿਹੜੇ ਕੁਰਬਾਨੀਆਂ ਦਿੱਤੀਆਂ ਸ਼ਹੀਦੀਆਂ ਦਿੱਤੀਆਂ ਨੇ ਤੇ ਸ੍ਰੀ ਹਰਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਤੇ ਕੋਈ ਵੀ ਇਹੋ ਜੀ ਘਟਨਾ ਜਾਂ ਜਿਹੜੀ ਹੈ ਇਹ ਨਹੀਂ ਹੋਣੀ ਚਾਹੀਦੀ ਕਦੇ ਵੀ ਇੱਥੇ ਸੰਗਤਾਂ ਜਿਹੜੀਆਂ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਆਉਂਦੀਆਂ ਨੇ ਤੇ ਬਾਹਰ ਬੜੇ ਖੁੱਲੇ ਮੈਦਾਨ ਨੇ ਹਮੇਸ਼ਾ ਇਹ ਤੇ ਉਤਰਾਵ ਚੜਾ ਆਉਂਦੇ ਰਹਿੰਦੇ ਨੇ ਪਰ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲੇਵਲਾਏ ਹਰ ਨਾਮੈ ਕੀ ਹੋਹੋ ਜੋੜੀ ਗੁਰਮਖ ਬੈਠੋ ਸਫਾ ਵਿਛਾਏ ਸਾਰਿਆਂ ਨੂੰ ਬਹੁਤ ਪ੍ਰੇਮ ਪਿਆਰ ਤੇ ਸਤਕਾਰ ਦੇ ਨਾਲ ਜਿਹੜਾ ਆਪਣੇ ਆਪਣੇ ਜਿਹੜਾ ਸਤਕਾਰ ਹੈ ਮਿਲਦਾ ਜਿੰਨਾ ਵੀ ਜਿਹਦਾ ਮਾਨ ਸਤਕਾਰ ਹੈ ਉਹ ਸਾਰਿਆਂ ਨੂੰ ਦੇਣਾ ਚਾਹੀਦਾ ਪਰ ਮਰਿਆਦਾ ਦੇ ਵਿੱਚ ਰਹਿ ਕੇ ਜਿਹੜੇ ਕਾਰਜ ਹੋਣੇ ਚਾਹੀਦੇ ਨੇ ਮਰਿਆਦਾ ਤੋਂ ਬਾਹਰ ਜਾ ਕੇ ਉਹ ਕਾਰਜ ਨਹੀਂ ਕਰਨੇ ਚਾਹੀਦੇ ਜੋ ਸੰਗਤਾਂ ਨੂੰ ਜਾਂ ਜਥੇਬੰਦੀਆਂ ਨੂੰ ਨਾ ਆਪਣੇ ਸਹੀ ਹੋਣ ਅਸਰ ਜਥੇਦਾਰ ਸੰਦੇਸ਼ ਵੀ ਪੜਿਆਗੇ ਉਹ ਦ ਹੁਣ ਜਿਹੜੇ ਆ ਸੰਦੇਸ਼ ਉਹਨਾਂ ਨੂੰ ਹੀ ਪੁੱਛ ਲਿਓ ਕਿਉਂ ਨਹੀਂ ਪੜਿਆ ਪਰ ਵਧੀਆ ਹੋ ਗਿਆ ਆਪਣੇ ਅਮਨ ਸ਼ਾਂਤੀ ਦੇ ਨਾਲ ਸਾਰੇ ਕਾਰਜ ਫਤੇ ਹੋਏ ਨੇ